ਵਾਹਿਗੁਰੂ ਜੀ ਕੀ ਫਤਿਹ। ਸਮੂਹ ਖਡੂਰ ਸਾਹਿਬ ਹਲਕਾ ਨਿਵਾਸੀਆਂ ਨੂੰ ਅਪੀਲ ਕੀਤੀ ਜਾਂਦੀ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਜੋ ਕਿ ਖਡੂਰ ਸਾਹਿਬ ਹਲਕਾ ਤੋਂ ਆਜ਼ਾਦ ਉਮੀਦਵਾਰ ਵਜੋਂ ਚੋਣ ਲੜ ਰਹੇ ਆ, ਜਿਨ੍ਹਾਂ ਦਾ ਚੋਣ ਨਿਸ਼ਾਨ ਮਾਈਕ ਹੈ। ਸਮੂਹ ਖਡੂਰ ਸਾਹਿਬ ਹਲਕਾ ਵਾਸੀਆਂ ਨੂੰ ਅਪੀਲ ਕੀਤੀ ਜਾਂਦੀ ਆ ਕਿ ਆਪਾਂ ਇੱਕ ਤਰੀਕ ਇੱਕ ਜੂਨ ਦੋ ਹਜ਼ਾਰ ਚੌਵੀ ਨੂੰ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟਾਂ ਪਾ ਕੇ ਕਾਮਯਾਬ ਬਣਾਈਏ। ਮਾਈਕ ਮਾਈਕ ਵਿੱਚੋਂ ਮਾਈਕ ਵਿੱਚੋਂ ਇੱਕ ਹੀ ਆਵਾਜ਼ ਗੂੰਜਦੀ, ਖਾਲਸੇ ਦੀ ਲਹਿਰ ਜਾਵੇ ਸੀਟ ਹੂੰਜਦੀ। ਚਿੱਟੇ ਤੋਂ ਬਚਾਉਂਦਾ ਜੋ ਮਾਵਾਂ ਦੇ ਪੁੱਤ ਜੀ, ਮਾਈਕ ਵਾਲੇ ਭਾਊ ਦੀ ਆਈ ਹਰ ਰੁੱਤ ਜੀ। ਪਿੰਡ ਪਿੰਡ ਵਿੱਚੋਂ ਉੱਠੀ ਆ ਆਵਾਜ਼ ਜੀ, ਪਿੰਜਰੇ ਵਿੱਚੋਂ ਬਾਹਰ ਕੱਢਣੇ ਆ ਬਾਜੀ। ਨਾ ਹੀ ਚਿੱਟੇ ਨਾ ਹੀ ਵਿੱਚ ਚਿੱਟਾ ਤੇ ਨਾ ਬੋਤਲ ਕੱਚ ਦੀ, ਮਾਈਕ ਵਿੱਚੋਂ ਉੱਠਣੀ ਆਵਾਜ਼ ਸੱਚ ਦੀ। ਸੋ ਸਾਰੇ ਖਡੂਰ ਸਾਹਿਬ ਹਲਕਾ ਨਿਵਾਸੀਆਂ ਨੂੰ ਅਪੀਲ ਕੀਤੀ ਜਾਂਦੀ ਆ ਕਿ ਆਪਾਂ ਭਾਈ ਸਾਹਿਬ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਤੇ ਪਾਰਲੀਮੈਂਟ ਵਿੱਚ ਭੇਜੀਏ ਤੇ ਉਹਨਾਂ ਨੂੰ ਬ- ਜੇਲ੍ਹਾਂ ਵਿੱਚ ਬੈਠੇ ਬੰਦ ਸਿੰਘਾਂ ਨੂੰ ਬਾਹਰ ਕਢਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾ ਚਿੱਟਾ ਨਾ ਸਮਾਇਕ, ਸਾਡਾ ਚੋਣ ਨਿਸ਼ਾਨ ਮਾਈਕ। ਖਾਲਸਾ ਜੀ, ਵੋਟਾਂ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਾਉਣੀਆਂ ਵਾ ਤੇ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਬਣਾਉਣਾ ਵਾ। ਤੇ ਬੇਨਤੀ ਏਦਾਂ ਵਾ ਕਿ ਆਪਾਂ ਚੋਣ ਪ੍ਰਚਾਰ ਕਰੀਏ ਵੱਧ ਤੋਂ ਵੱਧ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰੀਏ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿੰਦਾਬਾਦ, ਜਿੰਦਾਬਾਦ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿੰਦਾਬਾਦ, ਜਿੰਦਾਬਾਦ। ਅੰਮ੍ਰਿਤਪਾਲ ਭਾਈ ਤੇਰੀ ਸੋਚ ਤੇ, ਭਾਈ ਅੰਮ੍ਰਿਤਪਾਲ ਤੇਰੀ ਸੋਚ ਤੇ, ਭਾਈ ਅੰਮ੍ਰਿਤਪਾਲ ਤੇਰੀ ਸੋਚ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਦੁਕਾਨਾਂ ਵਾਲੇ ਵੀਰ ਭਰਾ ਮਿਹਨਤ ਕਰਦੇ ਆ, ਆਪਣੀ ਪੁੱਤ ਕਮਾਈ ਕਰਦੇ ਆ। ਜੇ ਤੁਹਾਡਾ ਧੀ ਪੁੱਤ ਨਸ਼ੇ ਲੱਗ ਗਿਆ ਤੇ ਆਪਾਂ ਸਭ ਬਰਬਾਦ ਹੋਵਾਂਗੇ। ਵੀਹ ਵੀਹ ਕਿੱਲੇ ਨਸ਼ੇ ਵਾਲੇ ਖਾ ਗਏ ਆ, ਸਮੈਕਾਂ ਪੀ ਗਏ ਆ ਤੇ ਉਹਨਾਂ ਟੀਕੇ ਲਾ ਲਾ ਕੇ ਨੌਜਵਾਨੀ ਖਤਮ ਹੋ ਰਹੀ ਆ। ਜੇ ਤਾਂ ਨੌਜਵਾਨੀ ਬਚਾਉਣੀ ਆ ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਇੱਕ ਇੱਕ ਵੋਟ ਪਾ ਕੇ ਕਾਮਯਾਬ ਕਰੋ। ਜਿਨ੍ਹਾਂ ਦਾ ਚੋਣ ਨਿਸ਼ਾਨ ਆ ਮੈਕ, ਮੈਕ ਤੇ ਮੋਹਰਾਂ ਲਾ ਕੇ ਉਹਨਾਂ ਨੂੰ ਕਾਮਯਾਬ ਕਰੋ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੋ ਕਿ ਆਜ਼ਾਦ ਉਮੀਦਵਾਰ ਆ।
ਬਹੁਤ ਵਧੀਆ ਬਾਬਾ ਜੀ ਗੱਲ, ਬਹੁਤ ਵਧੀਆ ਗੱਲ ਆ, ਬਹੁਤ ਵਧੀਆ ਖਿੱਚ ਕੇ ਰੱਖੋ ਕੰਮ ਨੂੰ।
ਉਹ ਲਾ ਕੇ ਆਉਣੇ।
ਹਾਂਜੀ,
ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਕਾਮਯਾਬ ਕਰੋ। ਇਸ ਕਰਕੇ ਆਪਣੀ ਨੌਜਵਾਨੀ ਬਚਾਉਣੀ ਆ ਤੇ ਇੱਕ ਇੱਕ ਵੋਟ ਪਾ ਕੇ ਕਾਮਯਾਬ ਬਣਾਓ।
ਬਾਬਾ ਜੀ ਸਪੀਚ ਦੇ ਰਹੇ ਆ, ਬਹੁਤ ਵਧੀਆ।
ਭਾਈ ਅੰਮ੍ਰਿਤਪਾਲ ਸਿੰਘ ਨੂੰ ਇੱਕ ਇੱਕ ਵੋਟ ਪਾ ਕੇ ਕਾਮਯਾਬ ਕਰੋ।
ਪੱਟੀ ਦੇ ਵਿੱਚ ਪੱਟੀ 'ਚ ਪੱਟੀ 'ਚ
ਜੇ ਜਵਾਨੀ ਬਚਾਉਣੀ ਆ, ਨਸ਼ਿਆਂ ਤੋਂ ਰਹਿਤ ਰਹਿਣਾ ਵਾ, ਅੰਮ੍ਰਿਤ ਛਕਣਾ ਵਾ, ਇਹ ਕੋਈ ਮਾੜੀ ਗੱਲ ਨਹੀਂ ਗੀ। ਆਪਣੇ ਪੁੱਤ ਨਸ਼ੇ ਖਾ ਕੇ ਮਰ ਗਏ ਤੇ ਆਪਾਂ ਇਹਨਾਂ ਸੜਕਾਂ ਨੂੰ ਤੇ ਕੋਠੀਆਂ ਕੀ ਕਰਨਾ?
ਚਲੋ ਕੱਲਾ ਬੰਦਾ ਸਪੀਚ ਕਰ ਰਿਹਾ।
ਆਪਾਂ ਮਿਹਨਤ ਕਸ਼ ਬੰਦੇ ਆ, ਦੁਕਾਨਾਂ ਵਾਲੇ, ਦੁਕਾਨ ਕਰਕੇ ਰੋਟੀ ਖਾਂਦੇ ਆ। ਇਹ ਕਰਕੇ ਜੇ ਆਪਾਂ ਦੁਕਾਨ ਕਰਦੇ ਵੀਹ ਹਜ਼ਾਰ ਆਮਦਨ ਹੁੰਦੀ ਆ ਤੇ ਆਪਣਾ ਪੁੱਤ ਵੀਹ ਹਜ਼ਾਰ ਖਾ ਜਾਂਦਾ ਵਾ ਤੇ ਆਪਣੀ ਦੁਕਾਨ ਦੀ ਬਰਬਾਦੀ ਹੋ ਜਾਂਦੀ ਆ। ਤੇ ਜੇ ਆਪਾਂ ਨਸ਼ਾ ਰਹਿਤ ਰਵਾਂਗੇ ਤੇ ਆਪਣੀ ਨੌਜਵਾਨੀ ਬਚ ਸਕਦੀ ਆ। ਨੌਜਵਾਨੀ ਬਚਾਉਣਾ ਨਸ਼ਿਆਂ ਤੋਂ ਤੇ ਇੱਕ ਇੱਕ ਵੋਟ ਪਾ ਕੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਕਾਮਯਾਬ ਕਰੋ। ਉਹਨਾਂ ਦਾ ਚੋਣ ਨਿਸ਼ਾਨ ਆ ਮੈਕ, ਉਹਨਾਂ ਦਾ ਚੋਣ ਨਿਸ਼ਾਨ ਆ ਮੈਕ। ਇੱਕ ਇੱਕ ਵੋਟ ਪਾ ਕੇ ਕਾਮਯਾਬ ਕਰਨਾ ਵਾ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਵੋਟਾਂ ਪਾ ਕੇ ਕਾਮਯਾਬ ਕਰਨਾ ਵਾ। ਆਪਾਂ ਕੋਈ ਕਿਸੇ ਨਾਲ ਵਿਛੜਾ ਨਹੀਂ, ਕੋਈ ਝਗੜਾ ਨਹੀਂ ਕਰਨਾ, ਕੋਈ ਬੂਥਾਂ ਝਗੜਾ ਨਹੀਂ ਕਰਨਾ। ਆਪਾਂ ਸ਼ਾਂਤਮਈ ਰਹਿ ਕੇ ਭਾਈ ਅੰਮ੍ਰਿਤਪਾਲ ਸਿੰਘ ਜੋ ਕਿ ਚਾਰ ਮਿੰਟ ਖਲੋਤੇ ਆ ਖਡੂਰ ਸਾਹਿਬ ਤੋਂ, ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਵੋਟਾਂ ਪਾ ਕੇ ਕਾਮਯਾਬ ਕਰਨਾ ਤੇ ਸ਼ਾਮ ਦੀਆਂ ਜੇਲ੍ਹਾਂ ਚੋਂ ਰਿਹਾ ਕਰਾਉਣਾ। ਆਪਣੇ ਸਿੱਖ ਧਰਮ ਦੀ ਖਾਤਰ ਤੀਹ ਤੀਹ ਸਾਲ ਤੋਂ ਅੰਦਰ ਬੰਦ ਆ ਜੇਲ੍ਹਾਂ ਵਿੱਚ, ਕਿਸੇ ਨੇ ਉਹਨੇ ਸੁਣਾਈ ਨਹੀਂ ਕੀਤੀ। ਇਸ ਕਰਕੇ ਭਾਈ ਅੰਮ੍ਰਿਤਪਾਲ ਖਾਲਸਾ ਦਾ ਚੋਣ ਨਿਸ਼ਾਨ ਆ ਮੈਕ, ਮੈਕ ਤੇ ਮੋਹਰਾਂ ਲਾ ਕੇ ਆਪਾਂ ਕਾਮਯਾਬ ਕਰ ਸਕਦੇ ਹਾਂ। ਇਹ ਨਸ਼ਾ ਤੋਂ ਰਹਿਤ ਹੋਣਾ ਵਾ, ਨਸ਼ਿਆਂ ਤੋਂ ਧੀਆਂ ਪੁੱਤਰ ਬਚਾਉਣਾ ਵਾ ਤੇ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ ਤੇ ਜਵਾਨੀ ਨੂੰ ਬਚਾਓ।
ਬਾਬਾ ਜੀ ਹੈਲੋ, ਬਾਬਾ ਜੀ, ਬਾਬਾ ਜੀ ਬੁਲਾ ਰਹੇ, ਬੁਲਾ ਰਹੇ ਬਾਬਾ ਜੀ। ਕਿਹੜੇ? ਪਿੱਛੇ ਆ, ਸਿੰਘ। ਬਹੁਤ ਵਧੀਆ ਬਾਬਾ ਜੀ, ਗੱਲ ਬਹੁਤ ਖਿੱਚ ਕੇ ਰਹੋ ਕੰਮ ਨਾਲ ਤੁਹਾਡੇ।
ਭਾਈ ਅੰਮ੍ਰਿਤਪਾਲ ਸਿੰਘ ਵੋਟਾਂ ਪਾ ਕੇ ਕਾਮਯਾਬ ਕਰੋ।
ਦੇਖ ਲਓ ਬਾਬਾ ਜੀ ਇਕੱਲੇ ਹੀ।
ਭਾਈ ਅੰਮ੍ਰਿਤਪਾਲ ਸਿੰਘ ਵੋਟਾਂ ਪਾ ਕੇ ਕਾਮਯਾਬ ਕਰੋ।
ਇੱਧਰ ਵੀ ਨੌਜਵਾਨ ਸਾਰੇ ਲੱਗੇ ਆ,
ਕਿਸੇ ਨਾਲ ਝਗੜਾ ਨਹੀਂ ਕਰਨਾ, ਕਿਸੇ ਨਾਲ ਵਿਤਕਰਾ ਨਹੀਂ ਕਰਨਾ, ਸਿੱਖਾਂ ਦੇ ਝਗੜਾ ਨਹੀਂ ਕਰਨਾ।
ਖਿੱਚ ਕੇ ਰੱਖੋ ਕੰਮ ਖਿੱਚ ਕੇ।
ਹੱਥ ਦੇ ਜਿਹਨਾਂ ਵਿੱਚ ਅੰਮ੍ਰਿਤਪਾਲ ਵਸ ਗਿਆ ਵਾ, ਉਹਨਾਂ ਵੋਟਾਂ ਪਾਉਣੀਆਂ ਪਾਉਣੀਆਂ ਵਾ।
ਆ ਮੁੰਡਿਆਂ ਨੇ ਆਟੋ ਰਕਸ਼ੇ ਕਰਕੇ
ਕਿ ਨਸ਼ਿਆਂ ਤੋਂ ਰਹਿਤ ਕਰ ਰਹੇ, ਸਿੱਖੀ ਨੂੰ ਅੰਮ੍ਰਿਤ ਛਕਾ ਕੇ ਸ਼ੁੱਧ ਕਰ ਰਹੇ ਸੀ।
ਤੇ ਲੱਗੇ ਨੌਜਵਾਨ ਸਾਰੇ। ਬਾਪੂ ਸਪੀਚ ਦੇ ਰਹੇ ਆ।
ਇਸ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ। ਇੱਕ ਇੱਕ ਵੋਟ ਪਾਓ, ਜੋ ਕਿ ਜੇ ਅੰਮ੍ਰਿਤਪਾਲ ਸਿੰਘ ਜੀ ਬਾਹਰ ਆ ਗਏ ਤਾਂ ਤੁਹਾਡੀ ਜਵਾਨੀ ਬਚ ਸਕਦੀ ਹੈ, ਨਸ਼ਿਆਂ ਤੋਂ ਬਚ ਸਕਦੀ ਹੈ।
ਨਹੀਂ ਵਧੀਆ ਵਧੀਆ।
ਇਸ ਕਰਕੇ
ਆ ਸਿੰਘ ਵੀ ਆ ਗਏ ਇੱਧਰ।
ਸਭ ਪੰਜਾਬੀ ਉਹ ਤਗੜੇ ਹੋ ਜਾਓ ਤੇ ਤਗੜੀ ਕੌਮ ਪੰਜਾਬੀ, ਸਾਰੇ ਭਾਈ ਭਾਈ ਆ, ਕੋਈ ਵਿਤਕਰਾ ਨਹੀਂਗਾ।
ਬਾਪੂ ਜੀ ਇਕੱਲੇ ਹੀ ਡਟੇ, ਇਕੱਲੇ ਹੀ ਡਟੇ ਆ।
ਇਸ ਕਰਕੇ ਕੋਈ ਵਿਤਕਰਾ ਨਹੀਂਗਾ, ਸਾਰੇ ਭਾਈ ਭਾਈ ਆ।
ਪੰਥ ਸਾਰਾ ਹੀ ਤੁਰ ਗਿਆ ਪੰਥ।
ਜਿਹਨੇ ਪੱਗਾਂ ਦੇ ਸਿਰ ਫਸਾਏ ਪਾਏ ਆ, ਉਹ ਸਿਰ ਫਸਾਏ ਆ, ਉਹ ਇਸ ਕਰ ਦਿਓ।
ਆ ਵੀ ਮੁੰਡੇ ਲਾਈ ਜਾਂਦੇ ਆ। ਕਿਉਂ ਮੁੰਡੇ ਖੇਡੋ ਕੰਮ ਨੂੰ?
ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਫਤਿਹ। ਵਾਹਿਗੁਰੂ ਦਾ ਖਾਲਸਾ,
Wheguru ਜੀ ਫਤਿਹ। ਠੱਗਾਂ ਦਾ ਬਾਜੋ, ਠੱਗਾਂ ਦਾ ਬਾਜੋ, ਬੇਈਮਾਨਾਂ ਦਾ ਬਾਜੋ। ਇਹਨਾਂ ਨਸ਼ੇ ਦਾ ਇਹ ਆ ਮੈਸਾਂ ਦਾ ਆਈਆਂ। ਠੱਗਾਂ ਦਾ ਬਾਜੋ, ਠੱਗਾਂ ਦਾ, ਠੱਗ ਠੱਗ ਠੱਗ, ਠੱਗਾਂ ਦਾ ਬਾਜੋ। ਇਹਨਾਂ ਨੇ ਸਿੱਖੀ ਦੀ ਨਸ਼ੇ ਦਾ ਇਹ ਆ, ਨਸ਼ੇ ਚਾਲੂ ਕੀਤੇ ਆ, ਨਸ਼ੇ ਦੇ ਪਿਆਲੇ ਜਿਵੇਂ ਨਸ਼ੇ ਗੋਲੀਆਂ ਸਿੱਕਾ ਆਂਦੇ ਵੀ ਹੱਥ ਦਾ ਖੋਲਿਆ।
ਪੱਟੀ ਵਾਲਿਓ।
ਖਾਲਸਾ ਜੀ, ਹੁਣ ਆ ਬਾਬਾ ਵੀਰ ਚੰਦ, ਬਾਬਾ ਤਾਜ ਸਿੰਘ ਜੀ, ਅੰਮ੍ਰਿਤਪਾਲ ਨੂੰ ਕਾਮਯਾਬ ਕਰੋ, ਕਾਮਯਾਬ ਕਰੋ ਨਾ। ਸੱਚੇ ਪਾਤਸ਼ਾਹ ਜੀ, ਗੁਰੂ ਅਰਜਨ ਸਾਹਿਬ, ਬਾਬਾ ਵੀਰ ਚੰਦ ਨੇ ਪਾ ਦੇ ਸਾਰੀਆਂ ਥੀਆਂ ਦੀ ਸੇਵਾ ਕਰੂ ਅੰਮ੍ਰਿਤਪਾਲ। ਸਿੱਖੀ ਦਾ ਹੀ ਮਾਂ ਸੱਚੇ ਪਾਤਸ਼ਾਹ ਜਨਾ ਨਹੀਂ ਜਾਏ ਆ।
ਤਗੜੇ ਤਗੜੇ ਜੋ।
ਪੁਲਿਸ ਨੇ ਪੈਸਾ ਖਾਦਾ, ਪੁਲਿਸ ਨੇ ਕੁੱਟ ਕੁੱਟ ਮੁੰਡੇ ਬੱਤੀਆਂ ਲਾ ਲਾ ਮਾਰੀਆਂ ਮੁੰਡਿਆਂ ਨੂੰ, ਸਾਡੀਆਂ ਧੀਆਂ ਭੈਣਾਂ ਨੂੰ ਬੱਤੀਆਂ ਲਾਉਂਦੇ ਨੇ ਸੰਤ ਜੈਲ ਸਿੰਘ ਪੰਜਾਬ ਦੀਆਂ। ਖਾਲਸਾ ਜੀ, ਅੱਜ ਇਹਨਾਂ ਨੇ ਕੰਨਾਂ ਨੂੰ ਨਹਿਰਾਂ ਨੂੰ ਦਿਆ ਬਾਬੇ ਦੀ ਦਾਲ ਨੂੰ ਉਹ ਬਾਬੇ ਹਲੇ ਮਦੋਸਾ ਦੀ ਸੇਵਾ ਕਰਦੇ, ਇਹਨਾਂ ਨੇ ਮਦੋਸੇ ਦੀ ਸਿੱਖੀ ਦਾ ਕਹੋ। ਖਾਲਸਾ ਜੀ, ਸੰਤ ਬਾਬਾ ਦਾਸ ਜੀ, ਸੰਤ ਬਾਬਾ ਤਾਜ ਸਿੰਘ, ਬਾਬਾ ਸਿੰਘ ਜੀ, ਬਾਬਾ ਬੀਰ ਚੰਦ ਗੁਰੂ ਦਾ ਸੀਨਾ, ਗੁਰੂ ਦਾ ਸੀਨਾ ਧੰਨ ਲੱਗੀ ਆਇਆਂ ਨੂੰ ਆਪਾ ਮਾਂ ਸੱਚੇ ਪਾਤਸ਼ਾਹ ਨੇ ਅੰਮ੍ਰਿਤਪਾਲ ਨੂੰ ਅੰਮ੍ਰਿਤਪਾਲ ਕੀਤਾ ਸਿੰਘਾਂ ਨੂੰ ਉਹਨੂੰ ਕੋਈ ਸੋਨ ਦੀ ਜੇ ਦੇ ਜਿੱਤ ਗਿਆ ਉਹ ਬੰਦਾ ਸਾਡੇ ਕੋਈ ਤਾਜ ਸਿੰਘ ਬਗਾ ਕਿੰਨੇ ਸਿੱਖ ਸਾਡੇ ਸਿੰਘ ਜੇ ਦੇ ਸਿੱਧੇ ਬੱਤੀਆਂ ਲਾ ਲਾ ਮਾਰੇ ਇਹਨਾਂ ਨੇ।
ਹੈਂ? ਹਾਂਜੀ। ਅੱਛਾ ਅੱਛਾ। ਆ ਨੌਜਵਾਨ ਸਾਰੇ ਹੀ।
ਆਵੇ ਨਾ ਬੱਤੀਆਂ ਲਾ ਲਾ ਮਾਰਦੇ ਆ ਨਾ ਇਹਨਾਂ ਨੇ ਜਾਇਆਂ ਨੂੰ, ਮੁੰਡਿਆਂ ਨੂੰ। ਉਹ ਪੈਸਾ ਖਾਧਾ ਕਿੰਨਾ। ਅੱਜ ਮੋਦੀ ਜਾ ਬੈਠਾ ਆਂਦਾ ਇਹਨਾਂ ਕੋਲ ਕਿੰਨਾ ਪੈਸਾ ਆ ਗਿਆ, ਇਹਨਾਂ ਕੋਲ ਕਿੰਨਾ ਪੈਸਾ, ਜੱਟਾਂ ਦੇ ਕਰਜ਼ੇ, ਖਾਤਾਂ ਦੇ, ਦਵਾਈਆਂ ਦੇ। ਅੱਜ ਆਪਣੀ ਦਵਾਈ ਜੱਟਾਂ ਦੀ ਕਿੰਨੀ ਪੈਂਦੀ ਝੋਨਿਆਂ ਨੂੰ, ਕਣਕ ਨੂੰ, ਜਿੰਸ ਦੀ ਵਾਹੀ ਦੀ ਵਾਹੀ ਦਾ ਕੀ ਫਾਇਦਾ ਵੀ ਜਿੰਸ ਦੀ ਠੁੱਡ ਮਾਰਦੇ ਆ, ਸਾਡੀ ਜਿੰਸ ਦੀ ਕੋਈ ਚੰਗੀ ਨਹੀਂ ਲੈਂਦਾ। ਅੱਜ ਵੀ ਕੋਈ ਡੰਗਰ ਪੱਠੇ ਗਾਏ ਨਾ ਹੋਰ ਜਾਨ ਇਹਨਾਂ ਨੂੰ ਆਪਾਂ ਛਾਂ ਕਰ ਦਿੰਦੇ ਆ। ਇਹ ਖਾਲਸਾ ਜੀ ਸਾਡੀ ਜਿੰਸ ਦਾ ਕੋਈ ਭਾਅ ਨਹੀਂ ਦਿੰਦੇ ਆ। ਕੋਈ ਜਿੰਸ ਦੀ ਕੋਈ ਮਾਂ ਸੱਚੇ ਪਾਤਸ਼ਾਹ ਦੀ ਹੱਥਾਂ ਬਾਬਾ ਫਰੀਦ ਜੀ ਮਾਨ ਸਾਹਿਬ ਗੁਰੂ ਨਾਨਕ ਸਾਹਿਬ ਨੇ ਲੋੜ ਕੀਤੀ ਹੈ। ਧੰਨ ਗੁਰੂ ਅਮਰਦਾਸ, ਧੰਨ ਗੁਰੂ ਅਮਰਦਾਸ ਗੁਰੂ ਦੇ ਪਿਆਰੇ ਨਹੀਂ ਬੰਦ ਕਰਨੇ ਚਾਹੀਦੇ ਆ। ਅੱਜ ਇਹਨਾਂ ਨੇ ਕਿੰਨੀ ਮਦਦ ਚਾਲੂ ਕੀਤੇ ਜੀਸੀਆਂ ਜੀਸੀਆਂ ਨੇ ਕੱਲ ਆ ਜਿਹੜਾ ਤੇਰੀਆਂ ਚਿੱਟੀਆਂ ਦਾ ਹਸਪਤਾਲ ਖੋਲ੍ਹਿਆ, ਉੱਥੇ ਜਨੀ ਮੈਂ ਦਵਾਈ ਲੈ ਕੇ ਗਿਆ, ਕਿਹੜੀ ਦਵਾਈ ਆ?
ਸਟਿੱਕਰ ਹੈਗਾ ਮੋਟਰਸਾਈਕਲ ਬੋਲ ਦੀ ਪੁੱਛੀ।
ਦਵਾਈਆਂ ਲੈ ਕੇ ਗਿਆ। ਅੱਜ ਜੋ ਸੁੱਖ ਕਈ ਬੈਠੇ ਹੁੰਦੇ ਆ, ਅੱਗੇ ਅੱਗੇ ਬੈਠੇ ਹੁੰਦੇ ਆ, ਦਵਾਈਆਂ ਲੈ ਜਾਂਦੇ ਆ। ਐਡਾ ਦੂਰ ਦੇ ਪਿਆਰੇ ਬੰਦ ਹੋਣਾ ਚਾਹੀਦਾ। ਅੱਜ ਅੱਜ ਸਾਡਾ ਸ਼ਾਂਤੀ ਆ ਜਾਏਗਾ, ਖੁਸ਼ੀਆਂ ਦਾ ਬਾਬਾ ਬਾਬਾ ਜੀ ਜਾਂਦੀ ਦਾ ਹੈ, ਬਾਬਾ ਵੀਰ ਸਿੰਘ ਦਾ ਹੈ।
ਖਿੱਚ ਕੇ ਰਹੋ ਕੰਮ ਨੂੰ, ਖਿੱਚ ਕੇ।
ਸਤਿ ਸ੍ਰੀ ਅਕਾਲ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਵਿਰਸਾ ਸਿੰਘ ਉਟੋ ਆਂਦਾ ਵਾ ਤੇ ਮੈਂ ਨਾ ਦੂਰ ਕਰ ਲਓ ਅੰਮ੍ਰਿਤਪਾਲ ਸਿੰਘ ਮੈਂ ਨਾ ਕਰ ਲਓ। ਉਹਨੂੰ ਮੈਂ ਆਹ ਅੰਮ੍ਰਿਤਪਾਲ, ਉਹਨੂੰ ਆਹ ਵਿਰਸਾ ਸਿੰਘ ਉਟੋ ਨੂੰ ਤੇ ਆ ਕੇ ਮੈਂ ਨਾਲ ਵੀਰ ਕਰ ਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਬੇਨਤੀ ਕੀ- ਕੀਤੀ ਜਾਂਦੀ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ।